ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਉ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਗੁਰੂ ਘਰ ਦੀਆਂ ਲਾਡਲੀਆਂ ਸੰਗਤਾਂ ਵੱਲੋਂ ਹਰ ਰੋਜ਼ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਰੋਜ਼ ਸਤਿਗੁਰੂ ਦੇ ਨਾਮ ਦਾ ਗੁਣਗਾਨ ਕਰਦੇ ਹੋਏ, ਬਾਣੀ ਦਾ ਗੁਣਗਾਨ ਕਰਦੇ ਹੋਏ, ਨਗਰਾਂ ਦੀ ਪਰਿਕਰਮਾ ਕਰਦੇ ਹੋਏ ਸੇਵਾਦਾਰਾਂ ਦੇ ਗ੍ਰਹਿ ਵਿਖੇ ਪਹੁੰਚਦੇ ਹਨ। ਅੱਜ ਗੁਰੂ ਘਰ ਦੇ ਪ੍ਰੀਤਮਾਨ ਸੇਵਾਦਾਰ ਸ਼੍ਰੀਮਾਨ ਸ਼੍ਰੀ ਰਵੀ ਕੁਮਾਰ ਜੀ, ਸੁਪੁੱਤਰ ਸ਼੍ਰੀਮਾਨ ਸ਼੍ਰੀ ਨਸੀਬ ਚੰਦ ਜੀ, ਮਹੱਲਾ ਸ਼ਰੀਫਪੁਰਾ, ਸਤਿਗੁਰਾਂ ਦੀ ਅਪਾਰ ਅਪਾਰ ਕਿਰਪਾ ਸਦਕਾ ਸੰਗਤਾਂ ਦੀ ਸੇਵਾ ਕਰ ਰਹੇ ਹਨ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਪ੍ਰੇਮ ਪੰਥ ਕੀ ਪਾਲਕੀ, ਕਿ ਪ੍ਰੇਮ ਦੀ ਪਾਲਕੀ ਜਿਹੜੀ ਪ੍ਰੇਮ ਦੇ ਨਾਲ ਸੰਗਤਾਂ ਨੂੰ ਪਰਿਵਾਰ ਨੇ ਬੁਲਾਇਆ ਹੈ, ਤੇ ਜਦੋਂ ਸਤਿਗੁਰ ਆਪ ਸੰਗਤਾਂ ਦੇ ਵਿੱਚ ਆਣ ਕੇ ਬਿਰਾਜਮਾਨ ਹੋ ਜਾਂਦਾ ਹੈ ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਫਿਰ ਆਨੰਦ ਕਿਹੋ ਨਾ ਜਾਏ। ਕਿ ਜਦੋਂ ਸਤਿਗੁਰ ਪ੍ਰੇਮ ਵਾਲੀ ਪਾਲਕੀ 'ਚ ਬੈਠ ਕੇ ਆਉਂਦਾ ਹੈ ਤੇ ਫਿਰ ਜਿਹੜਾ ਉਹਦੇ ਮਿਲਣ ਦਾ ਆਨੰਦ ਹੈ, ਪਿਆਰ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਕੋਈ ਅੱਖਰਾਂ ਨਾਲ ਬੋਲ ਕੇ ਨਹੀਂ ਦੱਸਿਆ ਜਾ ਸਕਦਾ ਵੀ ਆਪਾਂ ਅੱਖਰ ਲਾ ਲਈਏ। ਸਤਿਗੁਰ ਜੀ ਬਖਸ਼ਿਸ਼ ਕਰਦੇ ਭਾਈ ਆਨੰਦ ਕਿਹੋ ਨਾ ਜਾਏ, ਕਿ ਜਿਹੜਾ ਉਹ ਮਿਲਣ ਦਾ ਆਨੰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਸੇਵਾ ਸਭ ਕੁਝ ਦੇਤ ਹੈ, ਰਵਿਦਾਸ ਸੇਵਾ ਮਤ ਤਿਆਗ। ਸੰਗਤਾਂ ਗੁਰੂ ਚਰਨਾਂ ਦੀ ਸੇਵਾ ਕਰ ਰਹੀਆਂ ਹਨ ਇਸ ਵੇਲੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਭਾਈ ਇਹ ਹਮੇਸ਼ਾ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈ। ਔਰ ਤਨ ਮਨ ਧਨ ਸਭ ਅਰਪ ਕਰੋ, ਐਸੀ ਕਰੋ ਪ੍ਰੀਤ। ਤਨ ਸਾਡਾ ਸਰੀਰ, ਮਨ ਰੂਹ ਆਤਮਾ, ਔਰ ਸਵਾਸ ਸਵਾਸ ਜਿਹੜਾ ਸਾਡਾ ਸਵਾਸਾਂ ਰੂਪੀ ਖਜ਼ਾਨਾ ਧਨ, ਤਨ ਮਨ ਧਨ, ਧਨ ਜਿਹੜਾ ਸਵਾਸਾਂ ਰੂਪੀ ਖਜ਼ਾਨਾ ਜੋ ਇੱਕ ਵਾਰੀ ਖਤਮ ਹੋ ਗਿਆ ਦੁਬਾਰਾ ਨਹੀਂ ਹਾਸਲ ਹੋਣਾ। ਉਹਦੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ ਲਈਏ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਘਰਾਂ ਦੇ ਕੰਮ ਕਰਦੇ ਹਾਂ ਔਰ ਜੋ ਅਸੀਂ ਦੁਨਿਆਵੀ ਕਾਰਜ ਕਰਦੇ, ਭਾਵ ਆਪਣਾ ਕਾਰੋਬਾਰ ਕਰਦੇ ਹਾਂ, ਉਹਦੇ ਵਿੱਚ ਸਾਰੀ ਉਮਰ ਆਪਾਂ ਲਗਾ ਦਿੰਦੇ, ਉਹ ਲਗਾਉਣੀ ਵੀ ਪੈਣੀ ਹੈ। ਕਿਉਂ? ਕਿਉਂਕਿ ਆਪਣੇ ਪਰਿਵਾਰ ਦਾ ਖਿਆਲ ਰੱਖਣਾ ਪੈਣਾ। ਜੇ ਕੰਮ ਨਹੀਂ ਕਰਾਂਗੇ ਤਾਂ ਸਾਡਾ ਘਰ ਨਹੀਂ ਚੱਲਣਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਜੀਭਾਂ ਸੋ ਓੰਕਾਰ ਜਪ ਤਨ ਸੋ ਕਰਕਾਰ, ਰਾਮ ਮਿਲੇ ਕਰ ਆਈ ਕਰ ਕਹਿ ਰਵਿਦਾਸ ਵਿਚਾਰ। ਕਿ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਣਾ ਹੈ ਔਰ ਹੱਥ ਦੇ ਨਾਲ ਕਾਰੋਬਾਰ ਕਰਨਾ। ਇੱਥੇ ਕੰਮ ਕਾਰ ਛੱਡਣ ਨੂੰ ਨਹੀਂ ਕਿਹਾ ਵੀ ਕੰਮ ਛੱਡ ਕੇ ਤੁਸੀਂ ਬਸ ਰੱਬ ਨੂੰ ਲੱਭਣ ਤੁਰ ਪਓ, ਨਹੀਂ। ਉਹ ਕਹਿੰਦੇ ਪਹਿਲਾਂ ਪਰਿਵਾਰ ਦਾ ਖਿਆਲ ਰੱਖਣਾ। ਪਰਿਵਾਰ ਤਰੱਕੀ ਕਰੇਗਾ ਤੇ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ, ਤੇ ਜੇ ਆਪਾਂ ਕਿਸੇ ਦੀ ਜੇ ਆਪਾਂ ਕਿਸੇ ਹੋਰ ਦੀ ਦੂਰ ਆਪਾਂ ਕਰਾਂਗੇ ਤਾਂ ਫਿਰ ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਪਰਮਾਤਮਾ ਦਾ ਨਾਮ ਸਿਮਰਨਾ ਹੈ ਤੇ ਆਪਣਾ ਜੀਵਨ ਸਫਲਾ ਕਰਨਾ ਹੈ। ਸੋ ਸਮੂਹ ਪਰਿਵਾਰ ਨੂੰ, ਸ਼੍ਰੀ ਰਵੀ ਕੁਮਾਰ ਜੀ ਨੂੰ ਔਰ ਸਮੂਹ ਮਹੱਲਾ ਨਿਵਾਸੀਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਔਰ ਬੇਨਤੀ ਕਰਦੇ ਸਾਰੇ ਪਰਿਵਾਰ ਨੂੰ ਕਿ ਆਓ ਸਤਿਗੁਰਾਂ ਦੇ ਚਰਨਾਂ 'ਚ ਆਪਾਂ ਹੁਣ ਅਰਦਾਸ ਬੇਨਤੀ ਕਰਨੀ ਹੈ। ਸ਼੍ਰੀ ਰਵੀ ਕੁਮਾਰ ਜੀ ਨੂੰ ਬੇਨਤੀ ਹੈ ਕਿ ਆਣ ਕੇ ਗੁਰੂ ਚਰਨਾਂ 'ਚ ਖੜੇ ਹੋਣ ਜੀ। ਹਰ ਸੋ ਹੀਰਾ ਛੱਡ ਕੇ
ਜਹਾਜ਼ ਬਣਾਇਆ ਸਾਡੇ ਗੁਰਾਂ ਨੇ, ਗੁਰਾਂ ਨੇ ਜਹਾਜ਼ ਬਣਾਇਆ, ਲੋਕੋ ਲੋਕੋ ਕਾਂਚੀ ਦੇ
ਆਪ ਜੀ ਦੇ ਗੁਰੂ ਘਰ ਦੇ ਸੇਵਕਾਂ ਵੱਲੋਂ ਬੇਅੰਤ ਬੇਅੰਤ ਮਾਇਆ ਅਰਦਾਸ ਕਰਾਈ ਗਈ ਹੈ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਅਰਦਾਸ ਹੋਈ ਹੈ, ਖਜ਼ਾਨੇ ਨੂੰ ਸਦਾ ਵਿਛੜੇ ਥੇ ਮਾਧੋ,
ਵਿਛੜੇ ਤੇ ਮਾਧੋ,
ਜਨਮ ਵਿਛੜੇ ਥੇ
ਬਹੁਤ ਜਨਮ ਵਿਛੜੇ ਤੇ ਮਾਧੋ।
ਜਨਮ ਤੁਮਾਰੇ ਲੇਖੇ ਜੀ, ਇਹ ਜਨਮ ਤੁਮਾਰੇ ਲੇਖੇ।
ਜੀ, ਇਹ ਜਨਮ ਤੁਮਾਰੇ ਲੇਖੇ।
ਇਹ ਜਨਮ ਤੁਮਾਰੇ ਲੇਖੇ ਜੀ, ਇਹ ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ ਜੀ, ਇਹ ਜਨਮ ਤੁਮਾਰੇ ਲੇਖੇ।
ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜਨਮ ਗੁਰਾਂ ਦਾ ਕਾਂਚੀ ਸ਼ਹਿਰ ਦਾ, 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 ਜਨਮ ਗੁਰਾਂ ਦਾ ਕਾਂਚੀ ਸ਼ਹਿਰ ਦਾ। ਕਾਲਗਰ ਡੇਰੇ ਲਾਏ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ ਜੀ, ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਪਿਤਾ ਗੁਰਾਂ ਦਾ ਸੰਤੋਖ ਦਾਸ ਜੀ, ਪਿਤਾ ਗੁਰਾਂ ਦਾ ਸੰਤੋਖ ਦਾਸ ਜੀ, ਪਿਤਾ ਗੁਰਾਂ ਦਾ ਸੰਤੋਖ ਦਾਸ ਜੀ, ਪਿਤਾ ਗੁਰਾਂ ਸੰਤੋਖ ਦਾਸ ਜੀ, ਪਿਤਾ ਗੁਰਾਂ ਦਾ ਸੰਤੋਖ ਦਾਸ ਜੀ, ਪਿਤਾ ਗੁਰਾਂ ਦਾ ਸੰਤੋਖ ਦਾਸ ਜੀ, ਪਿਤਾ ਗੁਰਾਂ ਦਾ ਸੰਤੋਖ ਦਾਸ ਜੀ, ਪਿਤਾ ਗੁਰਾਂ ਸੰਤੋਖ ਦਾਸ ਜੀ। ਮਾਂ ਖਾਲਸਾ ਦੇ ਜਾਏ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਜੀ ਜਾਗਦੇ ਗੁਰਾਂ ਦੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ। ਸੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਤਾਰ ਦਾ ਜੀ ਆਇਓ ਵਿੱਚ ਕੰਚੀ ਦੇ, ਧਾਰ ਕੇ ਰੂਪ ਕਰ ਤਾਰ ਦਾ ਜੀ ਆਇਓ ਵਿੱਚ ਕੰਚੀ ਦੇ, ਧਾਰ ਕੇ ਰੂਪ ਕਰ ਤਾਰ ਦਾ ਜੀ ਆਇਓ ਵਿੱਚ ਕੰਚੀ ਦੇ, ਧਾਰ ਕੇ ਰੂਪ ਕਰ ਤਾਰ ਦਾ ਜੀ ਆਇਓ ਵਿੱਚ ਕੰਚੀ ਦੇ, ਧਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਧੰਨ ਧੰਨ ਗੁਰੂ ਜੀ ਦੀ ਮਾਤਾ ਸੁਲੱਖਣੀ, ਧੰਨ ਧੰਨ ਗੁਰੂ ਜੀ ਦੀ ਮਾਤਾ ਸੁਲੱਖਣੀ, ਧੰਨ ਗੁਰੂ ਜੀ ਦੀ ਮਾਤਾ ਸੁਲੱਖਣੀ, ਧੰਨ ਧੰਨ ਗੁਰੂ ਜੀ ਦੀ ਮਾਤਾ ਸੁਲੱਖਣੀ। ਜਿਨ੍ਹਾਂ ਦਾ ਪੁੱਤ ਪਰਮਾਤਮਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਤਾਰ ਕੇ ਰੂਪ ਕਰ ਤਾਰਦਾ ਜੀ ਆਇਓ ਵਿੱਚ ਕੰਚੀ ਦੇ। ਧੰਨ ਧੰਨ ਗੁਰੂ ਜੀ ਦੀ ਭੈਣ ਸੁਲੱਖਣੀ, ਧੰਨ ਧੰਨ ਗੁਰੂ ਜੀ ਦੀ ਭੈਣ ਸੁਲੱਖਣੀ, ਧੰਨ ਗੁਰੂ ਜੀ ਦੀ ਭੈਣ ਸੁਲੱਖਣੀ, ਧੰਨ ਧੰਨ ਗੁਰੂ ਜੀ ਦੀ ਭੈਣ ਸੁਲੱਖਣੀ।
ਮੁਹੱਲੇ ਵਿੱਚ ਬਹੁਤ ਵਧੀਆ ਸਤਸੰਗ ਵੀ ਕਰਦੇ ਆ ਔਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਵੀ ਕਰਦੇ ਆ। ਤਾਂ ਬੜੀ ਖੁਸ਼ੀ ਹੁੰਦੀ ਆ ਜਦੋਂ ਸਾਡੇ ਸਮਾਜ ਦੇ ਇੱਦਾਂ ਦੇ ਵਧੀਆ ਸੱਜਣ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਕਰਦੇ ਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸਾਂਝੀਵਾਲਤਾ ਦਾ ਪ੍ਰਤੀਕ ਆ। ਵਧੀਆ ਲੱਗਦਾ ਜਦੋਂ ਗੁਰੂ ਮਹਾਰਾਜ ਦਾ ਜਿਹੜਾ ਪ੍ਰਚਾਰ ਦਾ ਹੁੰਦਾ ਆ ਕਿ ਉਹਨਾਂ ਦੀ ਜਿਹੜੀ ਸੋਚ ਆ ਉਹ ਸਾਰੀ ਸਮਾਜ ਵਾਸਤੇ ਵਧੀਆ। ਤੋ ਇੱਕ ਆਪਾਂ ਸ਼ਬਦ ਲਾਉਂਦੇ ਆ, ਮਹਾਰਾਜ ਜੀ ਦੀ ਕਿਰਪਾ ਵੀ ਹਰ ਬੰਦੇ ਵਿੱਚ ਨਾ, ਜਿੱਦਾਂ ਕਹਿੰਦੇ ਵੀ ਕਰੇ ਕਰਾਵੇ ਸਾਈਆਂ, ਮਨ ਮੇ ਲਹਿਰ ਉਠਾ, ਦਾਦੂ ਸਿਰ ਧਰ ਜੀਵ ਕੇ ਆਪ ਬਗਲ ਹੋ ਜਾਓ। ਮਾਲਕ ਸਾਰਾ ਕੁਝ ਕਰਾਉਂਦਾ, ਆਪਾਂ ਕੁਝ ਵੀ ਕਰਨੇ ਜੋਗੇ ਨਹੀਂ ਹੈਗੇ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਕੋਈ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਆਸਰਾ, ਕੋਈ ਆਸਰਾ ਨ ਕੋਈ। ਮੈਨੂੰ
ਨਾ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਆਸਰਾ ਹੋਰ ਆਸਰਾ ਨ ਕੋਈ, ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਕਾ ਆਸਰਾ।
ਚਰਨ ਕਮਲ ਕਾ ਆਸਰਾ, ਜਿਤ ਚਰਨ ਕਮਲ ਕਾ ਆਸਰਾ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਕਾ ਆਸਰਾ।
ਚਰਨ ਕਮਲ ਕਾ ਆਸਰਾ, ਜਿਤ ਚਰਨ ਕਮਲ ਕਾ ਆਸਰਾ।
ਚਿਤ ਚਰਨ ਕਮਲ ਸੰਗ ਜੋੜੀਏ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ,
ਮੈਨੂੰ ਤੇਰੇ ਚਰਨ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੰਨ ਲੋਚੇ ਬੁਰਿਆਈਆਂ, ਮੰਨ ਲੋਚੇ ਬੁਰਿਆਈਆਂ।
ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ।
ਮੰਨ ਲੋਚੇ ਬੁਰਿਆਈਆਂ, ਮੰਨ ਲੋਚੇ ਬੁਰਿਆਈਆਂ।
ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ।
ਗੁਰ ਸ਼ਬਦੀ ਏ ਮਨ ਜੋੜੀਏ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਬਾਹਾਂ ਜਿਨ੍ਹਾਂ ਦੀ ਪਕੜੀਏ, ਬਾਹਾਂ ਜਿਨ੍ਹਾਂ ਦੀ ਪਕੜੀਏ।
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 ਫਿਰ ਦੀਜੇ ਬਾਹ ਨ ਛੋੜੀਏ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਕੋਈ।
ਰਵਿਦਾਸ ਗੁਰੂ ਜੀ ਬੋਲੀਏ, ਰਵਿਦਾਸ ਗੁਰੂ ਜੀ ਬੋਲੀਏ,
ਰਵਿਦਾਸ ਗੁਰੂ ਜੀ ਬੋਲੀਏ, ਰਵਿਦਾਸ ਗੁਰੂ ਜੀ ਬੋਲੀਏ,
ਰਵਿਦਾਸ ਗੁਰੂ ਜੀ ਬੋਲੀਏ, ਰਵਿਦਾਸ ਗੁਰੂ ਜੀ ਬੋਲੀਏ,
ਰਵਿਦਾਸ ਗੁਰੂ ਜੀ ਬੋਲੀਏ, ਰਵਿਦਾਸ ਗੁਰੂ ਜੀ ਬੋਲੀਏ।
ਕਰ ਧੀਏ ਧਰਮ ਨਾ ਛੋੜੀਏ, ਹੋਰ ਆਸਰਾ ਨ ਕੋਈ। ਮੈਨੂੰ
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ।
ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨ ਕੋਈ। ਮੈਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਕੋਈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਨਿਰੰਜਨ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਵਾਮੀ ਲਾਲ ਜੀ ਮਹਾਰਾਜ ਕੀ ਜੈ। ਜੈ ਗੁਰਦੇਵ।
ਧੰਨ ਗੁਰਦੇਵ।
ਰਵਿਦਾਸ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਸਭ ਸੰਗਤਾਂ ਇਕੱਠੀਆਂ ਹੋਈਆਂ, ਬਣ ਤੁਮਾਰੇ ਦਾਸ ਸਤਿਗੁਰ ਦਾ ਹੁਕਮ ਹੋਵੇ। ਦਾਸ ਪੜੇ ਅਰਦਾਸ ਸਰਸੋ ਹੀਰਾ ਛੱਡ ਕੇ, ਕਰੇ ਆਨ ਕੀ ਆਸ ਤੇ ਨਰ ਦੋਜਕ ਜਾਏਂਗੇ। ਸਤ ਭਾਖੇ ਰਵਿਦਾਸ। ਜਪੋ ਜੀ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ। ਮਾਥੇ ਛਤਰ ਧਰੇ ਰਹੋ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹਿ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਰਲੋਚਨ ਸਦਨਾਮ ਸੈਂਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਕਾਂਚੀ ਸੀਰ ਗੋਰਧਨਪੁਰ ਵਾਰਾਣਸੀ ਬੇਗਮਪੁਰਾ ਹਰਿਦੁਆਰ ਖੁਰਾਲਗੜ੍ਹ derasachkhandballan ਸਤਿਗੁਰੂ ਰਵਿਦਾਸ ਮਹਾਰਾਜ ਗੁਰੂ ਘਰ New Aabadi Jalowal ਸਤਿਗੁਰੂ ਸਵਾਮੀ ਲਾਲ ਜੀ ਆਸ਼ਰਮ ਸਭੀ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਧਿਆਨ ਕਰਕੇ ਜਪੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਤੇਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਬੋਲਹੁ, ਬਹੁਤ ਜਨਮ ਵਿਛੜੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੈ।
ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਅਪਾਰ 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 ਕਿਰਪਾ ਹੋਈ ਹੈ ਜੋ ਆਪ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਆਪ ਜੀ ਦੇ ਗੁਰੂ ਘਰ ਦੇ ਪ੍ਰੀਤਮਾਨ ਸੇਵਾਦਾਰ ਸ਼੍ਰੀਮਾਨ ਸ਼੍ਰੀ ਰਵੀ ਕੁਮਾਰ ਜੀ, ਸੁਪੁੱਤਰ ਸ਼੍ਰੀ ਨਸੀਬ ਚੰਦ ਜੀ, ਮਹੱਲਾ ਸ਼ਰੀਫਪੁਰਾ, ਸਮੂਹ ਪਰਿਵਾਰ ਵੱਲੋਂ ਆਪ ਜੀ ਦੀ ਲਾਡਲੀਆਂ ਸੰਗਤਾਂ ਵਾਸਤੇ ਚਾਹ ਦੇ ਲੰਗਰ ਤਿਆਰ ਕਰਕੇ ਆਪ ਜੀ ਦੇ ਚਰਨਾਂ 'ਚ ਹਾਜ਼ਰ ਕੀਤੇ ਗਏ ਹਨ। ਬਹੁਤ ਸਾਰੀ ਮਾਇਆ ਪਰਿਵਾਰਾਂ ਵੱਲੋਂ ਆਪ ਜੀ ਦੇ ਚਰਨਾਂ 'ਚ ਹਾਜ਼ਰ ਕੀਤੀ ਗਈ। ਜਿਨ੍ਹਾਂ ਖਜ਼ਾਨੇ ਚੋਂ ਮਾਇਆ ਲੈਣ ਕੇ ਪਰਿਵਾਰ ਵੱਲੋਂ ਸੇਵਾ ਹੋਈ, ਖਜ਼ਾਨੇ ਸਦਾ ਭਰੇ ਤੇ ਭਰਪੂਰ ਰੱਖਣੇ, ਨੇਕ ਕਮਾਈ 'ਚ ਬਰਕਤ ਪਾਉਣੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣੀ, ਪਰਿਵਾਰਾਂ ਵਿੱਚ ਆਪਸੀ ਪਿਆਰ ਭਾਈਚਾਰਾ, ਸੱਚਾ ਸੰਤੋਖ, ਸਬਰ ਸੰਤੋਖ ਹਮੇਸ਼ਾ ਹਮੇਸ਼ਾ ਸਦਾ ਲਈ ਬਣਾਈ ਰੱਖਣਾ। ਸਤਿਗੁਰੂ ਜੀ ਜਿਨ੍ਹਾਂ ਖਜ਼ਾਨੇ ਚੋਂ ਮਾਇਆ ਲੈਣ ਕੇ ਸੇਵਾ ਹੋਈ, ਖਜ਼ਾਨੇ ਸਦਾ ਭਰੇ ਤੇ ਭਰਪੂਰ ਰੱਖਣੇ, ਨੇਕ ਕਮਾਈ 'ਚ ਬਰਕਤ ਪਾਉਣੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣੀ। ਆਉਣ ਵਾਲਾ ਸਮਾਂ ਪਰਿਵਾਰ ਵਾਸਤੇ ਸੁੱਖਾਂ ਭਰਿਆ ਵੇ, ਸੁੱਖਾਂ ਭਰਿਆ ਕੇ ਤੋਂ ਇਹੀ ਅਰਦਾਸ ਬੇਨਤੀ ਕਰਦਾ ਹੋਇਆ ਚਾਹ ਦੇ ਲੰਗਰ ਨੂੰ ਆਪ ਜੀ ਦੇ ਨਾਮ ਦਾ ਭੋਗ ਲੱਗੇ। ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਆਪ ਜੀ ਦੇ ਨਾਮ ਦਾ ਭੋਗ ਲੱਗਿਆ, ਪ੍ਰਸ਼ਾਦ ਲੰਗਰ ਸਾਧ ਸੰਗਤ ਤੋਂ ਦੇ ਲਾਇਕ ਹੋਵੇ। ਜੋ ਸੰਗਤ ਪ੍ਰਸ਼ਾਦ ਛਕੇ ਆਪ ਜੀ ਦਾ ਨਾਮ ਸਤਨਾਮ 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 ਜਪੇ। ਸਤਿਗੁਰੂ ਜੀ ਆਪ ਜੀ ਦੀ ਬਾਣੀ ਪੜ੍ਹਦਿਆਂ, ਅਰਦਾਸ ਬੇਨਤੀ ਕਰਦਿਆਂ, ਪਰਿਵਾਰ ਵੱਲੋਂ ਸੇਵਾ ਕਰਦਿਆਂ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਅੱਖਰ ਅੱਗੇ ਪਿੱਛੇ ਵੱਧ ਘੱਟ ਬੋਲਿਆ ਜਾਂਦਾ। ਆਪਣੀ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸਹੀ ਔਰ ਸ਼ੁੱਧ ਬਾਣੀ ਪੜ੍ਹਨ ਸੇਵਾ ਕਰਨ ਦਾ ਬਲ ਬਖਸ਼ਣਾ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਨਾਮ ਦੇ ਹੋਏ ਚੜ੍ਹਦੀ ਕਲਾ ਘਟਦੀ ਪੀੜਾ ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੋਈ ਰਾਜਾ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਬਾਕੇ ਰਵਿਦਾਸ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸਮੂਹ ਸੰਗਤਾਂ ਨੂੰ, ਪਰਿਵਾਰ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸਾਰੀਆਂ ਸੰਗਤਾਂ ਦਾ, ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਬੋਲੇ ਸੋ ਨਿਰਭੈ
ਜਗਤ ਗੁਰੂ ਰਵਿਦਾਸ
ਮਹਾਰਾਜ ਕੀ ਜੈ।